ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਪੰਜ ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਬਚਿੱਤਰ ਨਾਟਕ ਅਖੌਤੀ ਦਸਮ ਗ੍ਰੰਥ ਇਹਨੂੰ ਗੁਰਮਤਿ ਦੀ ਕਸਵੱਟੀ ਤੇ ਪਰਖ ਕੇ ਆਪ ਜੀ ਅਦਾਲਤ 'ਚ ਪੇਸ਼ ਕਰਨ ਦੀ ਕੋਸ਼ਿਸ਼ ਕਰ ਰਿਹਾ, ਤਾਂ ਕਿ ਆਪ ਜੀ ਆਪ ਇਸ ਗੱਲ ਦਾ ਨਿਰਣਾ ਕਰ ਸਕੋ ਕਿ ਕੀ ਇਹ ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਬਾਣੀ ਹੋ ਸਕਦੀ ਹੈ। ਇੱਕ ਮੈਂ ਬੇਨਤੀ ਕਰਾਂ, ਅੱਜ ਜਿਹੜੇ ਬਹੁਤ ਜ਼ਿਆਦਾ ਵੱਡੇ ਹਮਾਇਤੀ ਨੇ ਦਸਮ ਗ੍ਰੰਥ ਦੇ ਜਾਂ ਇਹਦੇ ਨਾਂ ਤੇ ਬੜੀ ਛੇਤੀ ਭਾਵੁਕ ਹੋ ਜਾਂਦੇ ਨੇ, ਉਹਨਾਂ ਨੂੰ ਸ਼ਾਇਦ ਇਹ ਵੀ ਨਾ ਪਤਾ ਹੋਵੇ ਵੀ ਇਹਦੇ ਵਿੱਚ ਲਿਖਿਆ ਕੀ ਕੁਝ ਹੈ। ਇਹ ਤਾਂ ਮੈਂ ਅਕਸਰ ਕਈ ਐਸੇ ਸੱਜਣਾਂ ਨੂੰ ਮਿਲਦਾ ਜਿਹੜੇ ਚੌਪਈ ਦੇ ਬੜੇ ਸ਼ਰਧਾਲੂ ਹੁੰਦੇ ਨੇ, ਤੇ ਜਿਸ ਵੇਲੇ ਉਹਨਾਂ ਨੂੰ ਪੁੱਛੋ ਵੀ ਤੁਹਾਨੂੰ ਪਤਾ ਵੀ ਚੌਪਈ ਕਿੱਥੇ ਲਿਖੀ ਹੈ, ਤੇ ਉਹ ਕਹਿੰਦਾ ਜੀ ਗੁਰੂ ਗ੍ਰੰਥ ਸਾਹਿਬ 'ਚ ਲਿਖੀ, ਹੋਰ ਕਿੱਥੇ ਲਿਖੀ ਹੈ? ਉਹਨਾਂ ਨੂੰ ਇੰਨਾ ਹੀ ਨਹੀਂ ਪਤਾ ਵੀ ਇਹ ਗੁਰੂ ਗ੍ਰੰਥ ਸਾਹਿਬ 'ਚ ਨਹੀਂ, ਇਹ ਬਚਿੱਤਰ ਨਾਟਕ ਦੇ ਵਿੱਚ ਹੀ ਹੈ, ਔਰ ਉਹ ਵੀ ਉਹਦੇ ਅਸ਼ਲੀਲ ਭਾਗ ਦੇ ਵਿੱਚ ਹੈ। ਅੱਜ ਮੈਂ ਆਪ ਜੀ ਨਾਲ ਇਹੀ ਸਾਂਝਾ ਕਰਾਂਗਾ ਕਿ ਕੀ ਲਿਖਿਆ ਹੈ ਇਸ ਬਚਿੱਤਰ ਨਾਟਕ ਗ੍ਰੰਥ ਦੇ ਵਿੱਚ, ਤਾਂ ਕਿ ਆਪ ਜੀ ਫੈਸਲਾ ਕਰ ਸਕੋ। ਹੁਣ ਇਹਦੇ ਵਿੱਚ ਪਹਿਲੇ ਅਠੱਤੀ ਪੰਨੇ ਨੇ ਜਿਹਦੇ ਵਿੱਚ ਜਾਪ, ਸਵਈਏ ਤੇ ਅਕਾਲ ਉਸਤਤ ਆਉਂਦੀ ਹੈ। ਉਹਦੇ ਬਾਅਦ ਉਨਤਾਲੀ ਤੋਂ ਤਿਹੱਤਰ ਤੱਕ ਪੈਂਤੀ ਸਫੇ ਨੇ ਜਿਹੜੇ ਕਹਿਣ ਨੂੰ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸਵੈ ਜੀਵਨੀ ਹੈ, ਜਿਹਨੂੰ ਬਚਿੱਤਰ ਨਾਟਕ ਕਿਹਾ ਜਾਂਦਾ ਹੈ, ਪਰ ਇਹਦੇ ਵੀ ਪਹਿਲੇ ਅੱਧੇ ਹਿੱਸੇ ਦੇ ਵਿੱਚ ਬਹੁਤੀਆਂ ਮਿਥਿਹਾਸਕ ਗਪੌੜਾਂ ਨੇ। ਇਹਦੇ ਵਿੱਚ ਉਹ ਹੈ ਜਿਹਦੇ ਜਿਹਨੂੰ ਸੁਣ ਕੇ ਹਰ ਸਿੱਖ ਨੂੰ ਬੜੀ ਤਕਲੀਫ ਹੁੰਦੀ ਹੈ ਕਿ ਗੁਰੂ ਗੁਰੂ ਸਾਹਿਬਾਨ ਜਿਹੜੇ ਨੇ ਉਹ ਰਾਮਚੰਦਰ ਜੀ ਦੀ ਅੰਸ਼ ਦੇ ਵਿੱਚੋਂ ਸਨ। ਇੱਥੇ ਲੜੀਆਂ ਜੋੜੀਆਂ ਗਈਆਂ ਨੇ ਇਹਦੇ ਵਿੱਚ, ਤਾਂ ਕਿ ਇੰਝ ਲੱਗੇ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਮੂੰਹੋਂ ਕਹਿ ਰਹੇ ਨੇ, ਤਾਂ ਕਿ ਸਿੱਖਾਂ ਨੂੰ ਅਸਿਮੀਲੇਟ ਕੀਤਾ ਜਾ ਸਕੇ ਆਪਣੇ ਵਿੱਚ। ਔਰ ਉਹਦਾ ਬਾਕੀ ਦਾ ਅੱਧਾ ਭਾਗ ਜਿਹੜਾ ਜੰਗਾਂ ਯੁੱਧਾਂ ਦਾ ਵਰਤਾਂਤ ਹੈ, ਹੋਰ ਉਹਨਾਂ ਦੇ ਜੀਵਨ ਦਾ ਕੋਈ ਪੱਖ ਵੀ ਨਹੀਂ ਉਹਦੇ ਵਿੱਚ ਆਉਂਦਾ। ਉਹਦੇ ਬਾਅਦ ਤਿੰਨ ਚੰਡੀ ਚਰਿੱਤਰ ਨੇ। ਚੰਡੀ ਚਰਿੱਤਰ ਕਹਿ ਲਓ, ਦੁਰਗਾ ਦੁਰਗਾ ਦੀ ਵਾਰ ਕਹਿ ਲਓ, ਭਗਵਤੀ ਦੀ ਵਾਰ ਕਹਿ ਲਓ, ਤਿੰਨ ਇੱਕੋ ਕਹਾਣੀ ਤਿੰਨ ਵਾਰੀ ਹੈ। ਉਹਦਾ ਸਾਈਜ਼ ਅਲੱਗ-ਅਲੱਗ ਹੈ। ਇੱਕ ਦੇ ਦੋ ਸੌ ਬਾਹਠ ਬੰਦ ਨੇ, ਇੱਕ ਦੇ ਦੋ ਸੌ ਤੇਤੀ ਬੰਦ ਨੇ, ਇੱਕ ਦੇ ਪਚਵੰਜਾ ਬੰਦ ਨੇ, ਪਰ ਇੱਕੋ ਕਹਾਣੀ ਜਿਹੜੀ ਤਿੰਨ ਵਾਰੀ ਆਉਂਦੀ ਹੈ। ਔਰ ਇਹ ਤਕਰੀਬਨ ਚੁਹੱਤਰ ਅੰਕ ਤੋਂ ਲੈ ਕੇ ਇੱਕ ਸੌ ਸਤੱਤਰ ਅੰਕ ਤੱਕ ਚੁਰੰਜਾ ਸਫੇ ਜਿਹੜੇ ਨੇ ਇਹਦੇ ਨਾਲ ਭਰੇ ਹੋਏ ਨੇ।
ਔਰ ਉਹਦੇ ਅਖੀਰ ਦੇ ਉੱਤੇ ਇੱਕ ਸੰਕੇਤ ਮਿਲਦਾ, ਇਤਰੀ ਸ੍ਰੀ ਮਾਰਕੰਡੇ ਪੁਰਾਣੇ ਚੰਡੀ ਚਰਿਤ੍ਰ ਕੁਤ ਵਿਲਾਸ ਨਿਸੰਭ ਬਦ ਵਗੈਰਾ ਇੱਦਾਂ, ਜਿੱਥੋਂ ਇਹ ਗੱਲ ਬਿਲਕੁਲ ਸਪਸ਼ਟ ਪ੍ਰਮਾਣ ਹੈ ਕਿ ਹਿੰਦੂ ਗ੍ਰੰਥ ਮਾਰਕੰਡੇ ਪ੍ਰਵਾਨ ਮਾਰਕੰਡੇ ਪੁਰਾਣ ਦੇ ਇੱਕ ਭਾਗ ਦਾ ਇਹ ਟਰਾਂਸਲੇਸ਼ਨ ਕਹਿ ਲਓ ਜਾਂ ਰੀਰਾਈਟ ਦੁਬਾਰਾ ਲਿਖਿਆ ਆਪਣੇ ਅੱਖਰਾਂ ਦੇ ਵਿੱਚ, ਇੰਝ ਕਹਿ ਲਓ, ਲੇਕਿਨ ਉਹ ਕਹਾਣੀ ਜਿਹੜੀ ਹੈ ਮਾਰਕੰਡੇ ਪੁਰਾਣ ਦੇ ਵਿੱਚੋਂ ਜਿਹੜੀ ਹੈ ਉਹ ਆਈ ਹੈ। ਉਹਦੇ ਬਾਅਦ ਹੈ ਗਿਆਨ ਪ੍ਰਬੋਧ, ਇੱਕ ਸੌ ਸਤਾਈ ਪੰਨੇ ਤੋਂ ਇੱਕ ਸੌ ਪਚਵੰਜਾ ਪੰਨੇ ਤੱਕ, ਕੁੱਲ ਸਤਾਈ ਪੰਨੇ ਨੇ। ਉਹਦੇ ਵਿੱਚ ਇਹਦੇ ਲੇਖਕ ਨੇ ਪਹਿਲਾਂ ਤਾਂ ਆਪਣੇ ਇਸ਼ਟ ਦੀ ਉਪਮਾ ਕੀਤੀ ਹੈ, ਬਾਕੀ ਸਾਰਾ ਹਿੱਸਾ ਜਿਹੜਾ ਹੈ ਮਿਥਿਹਾਸਕ ਹਿੰਦੂ ਰਾਜਿਆਂ ਦਾ ਵਰਣਨ ਹੈ, ਉਹਨਾਂ ਦੁਆਰਾ ਕਰਾਏ ਗਏ ਯੱਗਾਂ ਦਾ ਵਰਤਨ ਹੈ, ਵਰਣਨ ਹੈ। ਅਜੇ ਸਿੰਘ ਦਾ ਰਾਜ, ਫਿਰ ਜਗਰਾਜ, ਉਸ ਤੋਂ ਬਾਅਦ ਕਿਸੇ ਮੁਨੀ ਨਾਂ ਦੇ ਰਾਜੇ ਦਾ ਰਾਜ, ਫਿਰ ਉਹਨਾਂ ਦੇ ਯੱਗ ਕਰਾਉਣ ਦੇ ਵਿਚਾਰ, ਆਹ ਕੁਝ ਹੈ ਇਹਦੇ ਵਿੱਚ ਗਿਆਨ ਪ੍ਰਬੋਧ ਦੇ ਵਿੱਚ, ਜਿਹਨੂੰ ਅਸੀਂ ਸਮਝਦੇ ਹਾਂ ਵੀ ਗਿਆਨ ਪ੍ਰਬੋਧ ਪਤਾ ਨਹੀਂ ਕਿੰਨਾ ਗਿਆਨ ਭਰ ਦਿੱਤਾ ਹੋਏਗਾ ਅਕਾਲ ਪੁਰਖ ਦਾ ਉਹਦੇ ਵਿੱਚ। ਉਹਦੇ ਬਾਅਦ ਆਉਂਦੇ ਨੇ ਚੌਵੀ ਅਵਤਾਰ, ਇਹ ਸਭ ਤੋਂ ਵੱਡਾ ਹਿੱਸਾ ਹੈ। ਇੱਕ ਸੌ ਪਚਵੰਜਾ ਅੰਕ ਤੋਂ ਲੈ ਕੇ ਪੰਜ ਸੌ ਨੌ ਤੱਕ ਅੰਕ ਨੇ ਇਹਦੇ। ਇਹਦੇ ਵਿੱਚ ਮੱਛ ਅਵਤਾਰ, ਕੱਛ ਅਵਤਾਰ, ਨਰ ਨਾਰਾਇਣ ਅਵਤਾਰ, ਮਹਾਮੋਹਨੀ ਅਵਤਾਰ, ਬੈਰਾ ਅਵਤਾਰ, ਨਰਸਿੰਘ ਅਵਤਾਰ, ਬਾਵਨ ਅਵਤਾਰ, ਪਰਸਰਾਮ ਅਵਤਾਰ, ਬ੍ਰਹਮਾ ਅਵਤਾਰ, ਰੁਦਰ ਅਵਤਾਰ, ਮਨੂ ਰਾਜਾ ਅਵਤਾਰ, ਧਰਮਤਰ ਵੈਦ ਅਵਤਾਰ, ਸੂਰਜ ਅਵਤਾਰ, ਚੰਦਰ ਅਵਤਾਰ, ਫਿਰ ਉਹਦੇ ਬਾਅਦ ਰਾਮ ਅਵਤਾਰ ਫਿਰ ਦੁਬਾਰਾ ਆ ਜਾਂਦਾ, ਜਿਹਦੇ ਅਖੀਰ ਦੇ ਉੱਤੇ ਆ ਆ ਜਾਂਦਾ ਇਤਿ ਸ੍ਰੀ ਰਮਾਇਣ ਸਮਾਪਤ। ਹੁਣ ਇਹ ਬੜਾ ਸਪਸ਼ਟ ਹੈ ਕਿ ਰਮਾਇਣ ਲਿਖੀ ਹੋਈ ਹੈ ਸਾਰੀ ਆਪਣੇ ਅੱਖਰਾਂ ਦੇ ਵਿੱਚ ਕਿਸੇ ਕਵੀ ਨੇ। ਫਿਰ ਉਹਦੇ ਬਾਅਦ ਆ ਗਿਆ ਤੁਹਾਡੇ ਕ੍ਰਿਸ਼ਨ ਅਵਤਾਰ। ਹੁਣ ਕ੍ਰਿਸ਼ਨ ਅਵਤਾਰ ਦੇ ਅੰਤ 'ਤੇ ਫਿਰ ਲਿਖਿਆ ਇਤੀ ਸ੍ਰੀ ਦਸਮ ਸਕੰਦ ਪੁਰਾਣੇ ਬਚਿੱਤਰ ਨਾਟਕੇ ਗ੍ਰੰਥ ਕ੍ਰਿਸ਼ਨ ਅਵਤਾਰ ਧਿਆਇ ਸਮਾਪਤਮ। ਇੱਥੇ ਬੜਾ ਸਪਸ਼ਟ ਹੈ ਕਿ ਸਕੰਦ ਪੁਰਾਣ ਦਾ ਉਲਥਾ ਹੈ ਸਾਰਾ, ਇਹ ਸਕੰਦ ਪੁਰਾਣ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਰਚਨਾ ਕਿਵੇਂ ਹੋ ਗਈ ਜਿਸ ਵੇਲੇ ਸਕੰਦ ਪੁਰਾਣ ਦਾ ਉਲਥਾ ਤਾਂ? ਫਿਰ ਉਹਦੇ ਬਾਅਦ ਫਿਰ ਨਰ ਅਵਤਾਰ, ਬੌਧ ਅਵਤਾਰ, ਨਿਰਕਲੰਕੀ ਅਵਤਾਰ, ਬਾਲਮੀਕੀ ਅਵਤਾਰ, ਇਹਦੇ ਵਿੱਚ ਵੀ ਦੋ ਤਿੰਨ ਅਲੱਗ-ਅਲੱਗ ਭਾਗ ਨੇ। ਜਿਵੇਂ ਚੌਵੀ ਅਵਤਾਰਾਂ ਤੋਂ ਬਾਅਦ ਫਿਰ ਬ੍ਰਹਮਾ ਦੇ ਅਵਤਾਰਾਂ ਦੀ ਗਿਣਤੀ ਸ਼ੁਰੂ ਹੋ ਜਾਂਦੀ ਹੈ। ਇਸ ਤਰ੍ਹਾਂ ਤਿੰਨ ਭਾਗ ਇਹਦੇ ਵਿੱਚ ਹੋਰ ਨੇ। ਉਹਦੇ ਬਾਅਦ ਅੱਠ ਸਵੇ ਫੁਟਕਲ ਨੇ।
ਉਹਦੇ ਬਾਅਦ ਆ ਜਾਂਦਾ ਸ਼ਸਤਰ ਨਾਮ ਮਾਲਾ, ਸੱਤ ਸੌ ਸਤਾਰਾਂ ਪੰਨੇ ਤੋਂ ਲੈ ਕੇ ਅੱਠ ਸੌ ਅੱਠ। ਆਹ ਜਿਹੜੇ ਫੁਟਕਲ ਨੇ ਉਹ ਸੱਤ ਸੌ ਨੌ ਤੋਂ ਸੋਲਾਂ ਅੱਠ ਸਫੇ ਨੇ, ਅਤੇ ਫਿਰ ਸ਼ਸਤਰ ਨਾਮ ਮਾਲਾ ਜਿਹੜਾ ਸੱਤ ਸੌ ਸਤਾਰਾਂ ਤੋਂ ਅੱਠ ਸੌ ਅੱਠ ਪੰਨੇ ਤੱਕ ਬਾਨਵੇਂ ਸਫੇ ਨੇ, ਬਾਨਵੇਂ ਪੰਨੇ ਨੇ। ਇਹਦੇ ਵਿੱਚ ਪੁਰਾਣੇ ਜ਼ਮਾਨੇ ਦੇ ਸ਼ਸਤਰਾਂ ਦੀ ਪੂਜਾ ਹੈ, ਉਹਨਾਂ ਦੀ ਵਡਿਆਈ ਵੀ ਹੈ ਅਤੇ ਉਹਨਾਂ ਦੀ ਪੂਜਾ ਵੀ ਹੈ। ਇਹ ਉਹ ਸ਼ਸਤਰ ਜਿਹੜੇ ਦੁਰਗਾ ਦੇਵੀ ਨੇ ਅੱਠ ਆਪਣੇ ਹੱਥਾਂ 'ਚ ਫੜੇ ਨੇ, ਉਹਨਾਂ ਦਾ ਵਰਣਨ ਹੈ। ਉਹਦੇ ਬਾਅਦ ਆ ਜਾਂਦਾ ਹੈ ਚਿੱਤਰ ਉਪਾਖਿਆਨ, ਜਿਹਨੂੰ ਅਸੀਂ ਤ੍ਰਿਆ ਚਿੱਤਰ ਵੀ ਕਹਿ ਦਿੰਦੇ ਹਾਂ। ਇਹ ਅੱਠ ਸੌ ਨੌ ਪੰਨੇ ਤੋਂ ਸ਼ੁਰੂ ਹੋ ਕੇ ਤੇਰ੍ਹਾਂ ਸੌ ਅਠਾਸੀ ਪੰਨੇ ਤੱਕ ਚੱਲਦਾ ਹੈ, ਪੰਜ ਸੌ ਅੱਸੀ ਸਫੇ। ਔਰ ਇਹਦੇ ਵਿੱਚ ਚਰਿੱਤਰਹੀਣ ਔਰਤਾਂ ਮਰਦਾਂ ਦੀਆਂ ਅਸ਼ਲੀਲ ਕਹਾਣੀਆਂ ਨੇ, ਜਿਨ੍ਹਾਂ ਦੇ ਵਿੱਚ ਇਤਨਾ ਨੰਗੇਜ ਭਰਿਆ ਹੋਇਆ ਕਿ ਤੁਸੀਂ ਆਪਣੇ ਪਰਿਵਾਰ 'ਚ ਬਹਿ ਕੇ ਇਕੱਠੇ ਉਹਨੂੰ ਪੜ੍ਹ ਨਹੀਂ ਸਕਦੇ। ਵਿਚਾਰਨ ਦੀ ਗੱਲ ਤਾਂ ਬਹੁਤ ਦੂਰ ਦੀ ਹੈ, ਇਤਨਾ ਗੰਦ ਭਰਿਆ ਪਿਆ। ਉਹਦੇ ਬਾਅਦ ਆ ਜਾਂਦਾ ਜ਼ਫਰਨਾਮਾ, ਜਿਹਦੇ ਛੇ ਸਫੇ ਨੇ, ਤੇਰ੍ਹਾਂ ਸੌ ਉਨਾਸੀ ਤੋਂ ਲੈ ਕੇ ਤੇਰ੍ਹਾਂ ਸੌ ਚੁਰਾਨਵੇਂ ਤੱਕ। ਉਹਦੇ ਬਾਅਦ ਫਿਰ ਇਸ ਜ਼ਫਰਨਾਮੇ ਦੇ ਨਾਲ ਕੁਝ ਹਕਾਇਤਾਂ ਜੋੜੀਆਂ ਹੋਈਆਂ ਨੇ, ਜਿਹੜੀਆਂ ਤੇਰ੍ਹਾਂ ਸੌ ਚੁਰਾਨਵੇਂ ਤੋਂ ਲੈ ਕੇ ਚੌਦਾਂ ਸੌ ਅਠਾਈ ਪੰਨੇ ਤੱਕ ਚੱਲਦੀਆਂ। ਇਹਦੇ ਕੁੱਲ ਚੌਂਤੀ ਸਫੇ ਨੇ। ਇਹ ਫਿਰ ਚਰਿੱਤਰਹੀਣ ਔਰਤਾਂ ਮਰਦਾਂ ਦੀਆਂ ਅਸ਼ਲੀਲ ਕਹਾਣੀਆਂ ਨੇ। ਫਿਰ ਉਹੀ ਗੱਲ ਜਿਹੜੀ ਹੈ ਫਿਰ ਆ ਜਾਂਦੀ ਹੈ। ਹੁਣ ਜੇ ਸਾਰੇ ਦਾ ਤੱਤਸਾਰ ਕੱਢੀਏ, ਚੁਰੰਜਾ ਸਫੇ ਚੰਡੀ ਚਰਿੱਤਰ ਦੇ, ਸਤਾਈ ਸਫੇ ਗਿਆਨ ਪ੍ਰਬੋਧ, ਪੰਜ ਸੌ ਪਚਵੰਜਾ ਸਫੇ ਚੌਬੀਸ ਅਵਤਾਰ ਤੇ ਉਹਦੇ ਨਾਲ ਮਿਲਦੀਆਂ ਜੁਲਦੀਆਂ ਕਹਾਣੀਆਂ। ਇਹ ਛੇ ਸੌ ਛੱਤੀ ਸਫੇ ਨੇ ਜਿਹੜੇ ਹਿੰਦੂ ਮਿਥਿਹਾਸਕ ਦੇਵੀ ਦੇਵਤਿਆਂ, ਅਵਤਾਰਾਂ, ਰਾਜਿਆਂ ਦੀਆਂ ਕਹਾਣੀਆਂ ਨੇ, ਉਹਨਾਂ ਦੇ ਕਾਰਨਾਮਿਆਂ ਦੀਆਂ, ਉਹਨਾਂ ਦੀਆਂ ਤਾਕਤਾਂ ਦੀਆਂ ਸਿਫਤਾਂ ਕੀਤੀਆਂ ਗਈਆਂ ਨੇ। ਛੇ ਸੌ ਛੱਤੀ ਸਫੇ ਚੌਦਾਂ ਸੌ ਅਠਾਈ ਦੇ ਵਿੱਚ। ਬਾਨਵੇਂ ਸਫੇ ਪੁਰਾਣੇ ਜ਼ਮਾਨੇ ਦੇ ਸ਼ਸਤਰਾਂ ਦੀਆਂ ਸਿਫਤਾਂ ਨੇ, ਜਿਹੜੇ ਦੁਰਗਾ ਦੇਵੀ ਦੇ ਅੱਠਾਂ ਹੱਥਾਂ ਵਿੱਚ ਫੜੇ ਸਨ, ਇਹ ਵੀ ਉਹਦੇ ਨਾਲ ਹੀ ਮੇਲ ਲਓ। ਉਹਦੇ ਬਾਅਦ ਪੰਜ ਸੌ ਅੱਸੀ ਸਫੇ ਚਰਿੱਤਰ ਪਖਿਆਨ ਅਤੇ ਅਠੱਤੀ ਸਫੇ ਹਕਾਇਤਾਂ। ਇਹ ਸਾਰਾ ਗੰਦ ਜਿਹੜਾ ਛੇ ਸੌ ਚੌਦਾਂ ਸਫੇ ਇਹਦੇ ਵਿੱਚ ਜਿਹੜੇ ਨੇ, ਇਸ ਗੰਦ ਦੇ ਵਿੱਚ ਛੇ ਸੌ ਚੌਦਾਂ ਪੰਨੇ, ਮਤਲਬ ਤਕਰੀਬਨ ਅੱਧੇ ਦੇ ਨੇੜੇ ਤੇੜੇ ਜਿਹੜਾ ਉਹ ਗੰਦ ਹੈ।
ਹੁਣ ਇਹ ਹੈ ਇਹਦੀ ਸਾਰੀ ਵਿਥਿਆ। ਮੈਂ ਇਹਦੇ ਬਾਰੇ ਕੁਛ ਨਹੀਂ ਕਹਿਣਾ। ਜੇ ਥੋੜ੍ਹੀ ਬਹੁਤੀ ਸੂਝ ਹੈ ਤੇ ਆਪ ਇਹਦੇ ਬਾਰੇ ਵਿਚਾਰ ਕਰ ਲਓ ਵੀ ਇਹਦਾ ਸਿੱਖ ਕੌਮ ਨਾਲ ਕੀ ਸੰਬੰਧ ਹੈ, ਕੀ ਇਹਦੇ ਵਿੱਚ ਕੋਈ ਗੁਰੂ ਸਾਹਿਬਾਨ ਦੇ ਇਤਿਹਾਸ ਲਿਖੇ ਹੋਏ ਨੇ ਜਾਂ ਕੋਈ ਗੁਰਮਤਿ ਦੀ ਸਿੱਖਿਆ ਲਿਖੀ ਹੋਈ ਹੈ। ਆਪਾਂ ਸਿਧਾਂਤਕ ਪੱਖ ਅੱਗੋਂ ਵਿਚਾਰਾਂਗੇ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਕੀ ਕਹਿੰਦੀ ਹੈ ਤੇ ਇਹਦੇ ਵਿੱਚ ਕੀ ਲਿਖਿਆ ਹੈ। ਪਰ ਇਹ ਤਾਂ ਇਹਦੇ ਵਿੱਚ ਜਿਹੜਾ ਸਬਜੈਕਟ ਮੈਟਰ ਹੈ, ਜੋ ਕੁਝ ਮਸਾਲਾ ਹੈ, ਉਸ ਤੋਂ ਹੀ ਕੋਈ ਵੀ ਸੂਝਵਾਨ ਬੰਦਾ ਜਿਹੜਾ ਉਹ ਅੰਦਾਜ਼ਾ ਲਾ ਸਕਦਾ ਹੈ ਵੀ ਇਹਦਾ ਸਿੱਖ ਕੌਮ ਨਾਲ ਕੋਈ ਸੰਬੰਧ ਨਹੀਂ। ਮੈਂ ਤਾਂ ਜੋ ਸੱਚਾਈ ਹੈ ਤੁਹਾਡੇ ਸਾਹਮਣੇ ਪੇਸ਼ ਕਰ ਦਿੱਤੀ ਹੈ। ਰੋਜ਼ ਇਹੀ ਬੇਨਤੀ ਕਰਦਾ, ਫੈਸਲਾ ਤੁਸੀਂ ਕਰਨਾ, ਸੋਚਣਾ ਤੁਸੀਂ ਹੈ। ਕਿਹੜੇ ਤਰੀਕੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਦਾ ਇੱਕ ਸ਼ਰੀਕ ਪੈਦਾ ਕਰਕੇ ਓਨੇ ਪੰਨੇ ਬਣਾ ਕੇ ਨਾਲ ਬਰਾਬਰ ਰੱਖਣ ਦੀ ਕੋਸ਼ਿਸ਼ ਹੋ ਰਹੀ ਹੈ। ਉਹਦੇ ਬਾਰੇ ਇੱਕ ਦਸਮ ਪਾਤਸ਼ਾਹ ਦਾ ਨਾਂ ਲੈ ਕੇ ਕਿਵੇਂ ਸਿੱਖਾਂ ਨੂੰ ਬਲੈਕਮੇਲ ਕਰਨ ਦੀ ਕੋਸ਼ਿਸ਼ ਹੋ ਰਹੀ ਹੈ, ਇਹ ਆਪ ਜੀ ਵੇਖ ਲਓ। ਅੱਜ ਬਸ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।